ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰਾਂ ਔਰ ਸਾਡੇ ਨਾਲ ਮੌਜੂਦ ਨੇ ਪੀਨਾਕਲ ਐਜੂਕੇਸ਼ਨ ਐਂਡ ਇਮੀਗ੍ਰੇਸ਼ਨ ਕੰਸਲਟਿੰਗ ਪ੍ਰਾਈਵੇਟ ਲਿਮਟਿਡ ਤੋਂ ਤੀਰਤ ਸਿੰਘ ਜੀ ਸੋ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹ ਕਰਨੇ ਔਰ ਬਹੁਤ ਵੱਡਾ ਟੌਪਿਕ ਹੈ ਕੈਨੇਡਾ ਦੇ ਵਿੱਚ ਨਵੇਂ ਪ੍ਰਧਾਨ ਮੰਤਰੀ ਨੇ ਅੱਜ ਆਪਣਾ ਅਹੁਦਾ ਸੰਭਾਲਣਾ ਹੁਣ ਜਦੋਂ ਤੋਂ ਉਹਨਾਂ ਦੀ ਨਿਯੁਕਤੀ ਹੋਈ ਹੈ ਪ੍ਰਧਾਨ ਮੰਤਰੀ ਦੇ ਤੌਰ ਤੇ ਲਗਾਤਾਰ ਚਰਚਾਵਾਂ ਨੇ ਕਿ ਕੀ ਕੈਨੇਡਾ ਰਿਫਿਊਜ਼ਲ ਬੰਦ ਕਰੇਗਾ ਇਹ ਬਹੁਤ ਵੱਡਾ ਸਵਾਲ ਹੈ ਕੀ ਕੈਨੇਡਾ ਰਿਫਿਊਜ਼ਲ ਬੰਦ ਕਰੇਗਾ ਕਿ ਨਵੇਂ ਪ੍ਰਧਾਨ ਮੰਤਰੀ ਦੇ ਆਉਣ ਨਾਲ ਹਾਲਾਤ ਸੁਧਰਣਗੇ ਕੀ ਨਵੇਂ ਪ੍ਰਧਾਨ ਮੰਤਰੀ ਵਿਦਿਆਰਥੀਆਂ ਦੇ ਹੱਕ ਚ ਫੈਸਲੇ ਕਰਕੇ ਵੀਜ਼ੇ ਜਾਰੀ ਕਰਨਗੇ ਜਾਂ ਇਸੇ ਤਰ੍ਹਾਂ ਰਿਫਿਊਜ਼ਲ ਚੱਲੇਗੀ ਸੋ ਵਕ ਵਕ ਪੁਆਇੰਟਸ ਨੇ ਜਿਨ੍ਹਾਂ ਤੇ ਪੂਰੀ ਕਲੈਰਿਟੀ ਸਾਨੂੰ ਤਿਰਜ ਜੀ ਦੇਣਗੇ ਤਿਰਜ ਜੀ ਸਤਿ ਸ਼੍ਰੀ ਅਕਾਲ ਬਹੁਤ ਸਵਾਗਤ ਹੈ ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਦਿਓ ਕਿਤੇ ਸਖਤੀ ਤਾਂ ਨਹੀਂ ਵਧੇਗੀ ਜਾਂ ਜੈਨੂਇਨ ਪ੍ਰੋਫਾਈਲਸ ਨੂੰ ਵੀਜ਼ੇ ਮਿਲਨੇ ਸ਼ੁਰੂ ਹੋਣਗੇ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਤੀਰਤ ਸਿੰਘ ਤੇ ਮਾਸ ਕਰਦਾ ਹਾਂ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਵਿੱਚ ਹੋਗੇ ਸੋ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਕਨਨੀ ਅੱਜ ਪੀਐਮ ਦੇ ਅਹੁਦੇ ਤੇ ਆਪਾਂ ਸਵਾਗੋਣ ਚਕਣਗੇ ਅੱਜ ਤੇ ਬਹੁਤ ਸਾਰੀਆਂ ਉਮੀਦਾਂ ਪੇਰੈਂਟਸ ਨੂੰ ਵੀ ਹੈਗੀਆਂ ਜਿਨ੍ਹਾਂ ਦੇ ਬੱਚੇ ਉੱਥੇ ਹੈ ਕਿਉਂਕਿ ਕੈਨੇਡਾ ਚ ਨਾ ਐਸ ਵੇਲੇ ਸਭ ਤੋਂ ਵੱਡਾ ਮੁੱਦਾ ਪਤਾ ਹੈ ਕਿ ਆ ਕੈਨੇਡਾ ਪੀਆਰ ਬਣਿਆ ਹੋਇਆ ਤੇ ਇੱਕ ਵਾਰੀ ਮੈਂ ਤਾਂ ਕਹੂੰਗਾ ਜੋ ਐਸ ਮੈਂ ਕਹੂੰਗਾ ਸੋਸ਼ਲ ਮੀਡੀਆ ਤੇ ਵਲੌਗਿੰਗ ਕਰ ਕਰਕੇ ਮੈਂ ਤਾਂ ਕਹੂੰਗਾ ਜੋ ਕੈਨੇਡਾ ਦਾ ਤਾਂ ਮੈਂ ਤਾਂ ਕਹੂੰਗਾ ਪੱਠਾ ਬਿਠਾਇਆ ਹੀ ਆ ਸਭ ਤੋਂ ਵੱਡੀ ਚੀਜ਼ ਜਿਹੜੀ ਕਿ ਨਾ 네ਗਟਿਵਿਟੀ ਆ ਜਿਹੜੇ ਇੱਥੇ ਮਾਪੇ ਬੈਠੇ ਆ ਜਿਹੜੇ ਸਾਰੀ-ਸਾਰੀ ਉਮਰ ਦੀ ਆਪਣੇ ਬੱਚੇ ਭੇਜੇ ਸੀ ਉਹਨਾਂ ਦੇ ਮਨਾਂ ਦੇ ਵਿੱਚ ਵੀ ਨਾ ਰੋਜ਼ ਡਰਦਾ ਸਵੇਰੇ ਉੱਠਦੇ ਤੇ ਡਰੀ ਹੁੰਦਾ ਕਿ ਯਾਰ ਕੋਈ ਨਵੀਂ ਨਿਊਜ਼ ਨਾ ਆ ਜਾਏ ਨਵੀਂ ਵੀਡੀਓ ਨਾ ਆ ਜਾਏ ਤੇ ਅੱਜ ਮੈਂ ਪਹਿਲਾਂ ਹੀ ਕਹੂੰਗਾ ਕਿ ਸਾਰਿਆਂ ਨੂੰ ਪੋਜ਼ਿਟਿਵਿਟੀ ਹਮੇਸ਼ਾ ਰੱਖੋ ਤੇ ਅੱਜ ਜਿਹੜੀਆਂ ਮੈਂ ਤੁਹਾਡੇ ਨਾਲ ਆ ਅੱਜ ਸੌ ਚੱਕਣ ਤੋਂ ਪਹਿਲਾਂ ਆ ਜਿਹੜੀਆਂ ਪਿਛਲੇ ਥੋੜੇ ਦਿਨਾਂ ਦੇ ਵਿੱਚ ਜਿਹੜੀਆਂ ਉਹਨੇ ਅਨਾਉਂਸਮੈਂਟ ਕੀਤੀਆਂ ਨਾ ਉਹਨਾਂ ਦੇ ਇਮੀਗ੍ਰੇਸ਼ਨ ਮਿਨਿਸਟਰਸ ਨੇ ਮਾਰਕ ਮਿਲਰ ਨੇ ਕੀਤੀਆਂ ਸੋ ਤੁਸੀਂ ਦੇਖੋਗੇ ਤੁਹਾਡੇ ਵੀ ਅੱਜ ਰੋਂਟੇ ਖੁੜੇ ਸੱਚ ਕੁਝ ਹੋਰ ਹੀ ਹੁੰਦਾ ਸੋ ਡਰਾਣਾ ਜਿਹੜਾ ਮਰਜੀ ਡਰਾ ਲਓ ਜਿੰਨਾ ਮਰਜੀ ਡਰੀ ਜਾਓ ਆਪਣੇ ਦੇ ਹੁੰ ਤੇ ਜੇ ਮੈਂ ਤਾਂ ਕਹੂੰਗਾ ਕਿ ਸੱਚ ਤੇ ਆਪਣੇ ਕਰਮ ਜੇ ਇਮਾਨਦਾਰੀ ਨਾਲ ਕਰਦੇ ਰਹੀਦਾ ਸਿਰੇ ਜ਼ਰੂਰ ਪਹੁੰਚੋਗੇ ਤੇ ਅੱਜ ਮੈਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਨੀ ਹੈ ਨਾ ਕੋ ਹਮੇਸ਼ਾ ਸੀ ਤੁਹਾਡੇ ਨਾਲ ਉਹ ਵਾਲੀ ਅਪਡੇਟ ਦੇਈਦਾ ਜੋ ਪੂਰੀ ਆਥੈਂਟੀਕੇਟ ਹੋਵੇ ਜਦ ਤੱਕ ਮੈਂ ਤਾਂ ਕਹੂੰਗਾ ਮੈਸੇਜ ਦੀ ਆਫੀਸ਼ਲ ਸਾਈਟ ਤੇ ਕੁਝ ਆ ਨਾ ਜਾਵੇ ਨਾ ਡਰਿਆ ਨਾ ਕਰੋ ਚਾਹੇ ਉਹ 네ਗਟਿਵ ਹੀ ਕਿਉਂ ਨਾ ਹੋਵੇ ਕਿਉਂਕਿ ਇਸ ਵੇਲੇ ਮੈਂ ਤਾਂ ਕਹੂੰਗਾ ਕੈਨੇਡਾ ਮਾੜਾ ਜਾਂ ਕਿੰਸਲਾ ਡਾਵਾਡੋਜਾ ਕੀ ਹੋਇਆ ਜੇ ਕੈਨੇਡਾ ਨੇ ਥੋੜੀ ਜੀ ਸ਼ਕਤੀ ਕੀ ਦਿਖਾਈ ਉਹ ਕੈਨੇਡਾ ਹੀ ਬੰਦ ਕਰਤਾ ਯਾਰ ਸਾਰਿਆਂ ਨੇ ਜੋ ਮੈਂ ਤਾਂ ਕਹੂੰਗਾ ਇੰਨੇ ਹਜ਼ਾਰਾਂ ਲੱਖਾਂ ਬੱਚਾ ਇਥੋਂ ਕੈਨੇਡਾ ਬੱਚਿਆਂ ਨੇ ਏਜੰਟਾਂ ਨੇ ਭੇਜਿਆ ਇੱਥੇ ਮੈਂ ਤਾਂ ਕਹੂੰਗਾ ਉਹ ਕੈਨੇਡਾ ਨੇ ਉੱਪਰੋਂ ਮੰਦਾ ਹੀ ਬੋਲਣ ਲੱਪਿਆ ਕਿ ਯਾਰ ਹੋ ਯੂਕੇ ਆਜੋ ਆਸਟ੍ਰੇਲੀਆ ਆਜੋ ਬਟ ਸਭ ਨੂੰ ਪਤਾ ਕਿ ਪਿਨਾਕਲ ਅਸੀਂ ਇਸ ਵੇਲੇ ਆਪਣਾ ਤਾਂ ਪੂਰੇ ਦਰਵਾਜ਼ੇ ਖੁੱਲੇ ਹੋਏ ਸੀ ਮਾਪਿਆਂ ਵਾਸਤੇ ਟੈਲੀਫੋਨ ਕਾਲਸ ਵੀ ਕਾਲਸ ਵੀ ਖੋਲੀਆਂ ਸੀਗੀਆਂ ਯਾਰ ਡਟੇ ਰਹੋ ਕੋਈ ਨਹੀਂ ਜੇ ਤੁਹਾਡੇ ਬੱਚੇ ਉੱਥੇ ਆ ਜੇ ਕੋਈ ਸਹੀ ਸਲਾਹ ਉਹਨਾਂ ਨੂੰ ਸਿਰੇ ਲੈ ਤੇ ਅੱਜ ਦਾ ਜਿਹੜਾ ਅਪਡੇਟ ਹੈ ਨਾ ਮੈਂ ਟੀਮ ਨੂੰ ਕਹੂੰਗਾ ਸਕਰੀਨ 'ਚ ਸਾਂਝੀ ਜਰੂਰ ਕਰਨ ਕਿਉਂਕਿ ਨਾ ਤੁਹਾਡੇ ਵੀ ਅੱਜ ਮਤਲਬ ਕਿ ਆ ਨੰਦਰੇ ਕੋਈ ਖੁਸ਼ੀ ਦੀ ਵਾਈਬਸ ਹੈ ਨਹੀਂ ਇੱਕ ਪਾਸੇ ਨਾ ਨਿਊਜ਼ ਆਉਂਦੀਆਂ ਕਿ ਕੈਨੇਡਾ ਨੇ ਹੁਣ ਬੰਦੇ ਵਾਪਸ ਘਟ ਦੇਣੇ ਆ ਕੈਨੇਡਾ ਨੇ ਹੁਣ ਇਹ ਆ ਕਰ ਦੇਣਾ ਯਾ ਜਦੋਂ ਤੁਸੀਂ ਇਹ ਅਪਡੇਟ ਦੇਖ ਲਓਗੇ ਦੇਖੋਗੇ ਐਮਬੈਸੀ ਦੀ ਆਪਣੀ ਆਫੀਸ਼ਲ ਅਪਡੇਟ ਜਿਹੜੀ ਸਾਈਟ ਤੇ ਆ ਸੋ ਉਹਨਾਂ ਨੇ ਕਿਹਾ ਤਾਂ ਕਿ ਸਾਨੂੰ ਕੰਸਟਰਕਸ਼ਨਸ ਵੀਰ ਨੂੰ ਵਧਾਉਣ ਨੂੰ ਸਾਨੂੰ ਸਕਿਲਡ ਵਰਕਰ ਜਿਹੜੇ ਕੀ ਚਾਹੀਦੇ ਹੈਗੇ ਜੇ ਨਾ ਦੋ ਅਪਡੇਟ ਇਹਦੇ ਨਾਲ ਰਿਲੇਟਡ ਆ ਸੋ ਮੈਂ ਤਾਂ ਕਹੂੰਗਾ ਇਹ ਤਾਂ ਸਿੱਖਣਾ ਵੀ ਆ ਤੇ ਇਹਦੇ ਤੋਂ ਅੱਗੇ ਤੇ ਰਾਹ ਤੇ ਚੱਲਣਾ ਵੀ ਆ ਸੋ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਕੀ ਆ ਆਪਣੀ ਜਿਹੜੀ ਕੀ ਹਾਊਸਿੰਗ ਦੀ ਜਿਹੜੀ ਕੀ ਅਕਮੋਡੇਸ਼ਨ ਨੂੰ ਹੋਰ ਵਧਾਉਣ ਵਾਸਤੇ ਸਾਨੂੰ ਸਕਿਲਡ ਵਰਕਰ ਚਾਹੀਦੇ ਆ ਜਿਨ੍ਹਾਂ ਵਾਸਤੇ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਪਾਥਵੇ ਪ੍ਰੋਗਰਾਮ ਤਿਆਰ ਕਰਾਂਗੇ ਸੋ ਇਹਦੇ ਵਿੱਚ ਤਾਂ ਸਭ ਨੂੰ ਕਹਿਣਾ ਯਾਰ ਨਾਰਮਲ ਗੱਲ ਹੈ ਕੀ ਗੱਲ ਐਨਾਨਸਮੈਂਟ ਹੁੰਦੀ ਨੇ ਪਰ ਖੁਸ਼ੀ ਦੀ ਗੱਲ ਪਤਾ ਕੀ ਆ ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਇਹ ਇਹ ਬੰਦਿਆਂ ਨੂੰ ਕੱਢਾਂਗੇ ਅਸੀਂ ਬੰਦਿਆਂ ਨੂੰ ਬਾਹਰ ਕੱਢਾਂਗੇ ਅਸੀਂ ਇਹਨੇ ਰਿਪੋਰਟ ਕਰਾਂਗੇ ਯਾਰ ਪਤਾ ਨਹੀਂ ਅਗਲੇ ਤਾਂ ਭਾਵੇਂ ਅਨਾਉਂਸਮੈਂਟ ਕਰ ਦਿੰਦੇ ਇੰਨਾ ਵਧਾ ਚੜਾ ਕੇ ਗੱਲ ਕਰ ਦਿੰਦੇ ਸੋ ਇਸ ਤੇ ਤੁਸੀਂ ਆਪ ਦੇਖੋ ਮੋਟਾ ਮੋਟਾ ਲਿਖਿਆ ਜੇ ਮੈਂ ਟੀਮ ਨੂੰ ਕਹੂੰਗਾ ਜੇ ਹਾਈਲਾਈਟ ਹੁੰਦਾ ਜਰੂਰ ਹਾਈਲਾਈਟ ਕਰਕੇ ਦੇਖਣ ਕਿ ਹਰ ਮਾਪੇ ਘਰ ਬੈਠਾ ਦੇਖੇ ਕਿ ਸੱਚ ਕਿੱਡਾ ਵੱਡਾ ਵਾ ਉਹਨਾਂ ਨੇ ਕਿਹਾ ਕਿ ਜਿਹੜੇ ਇਲੀਗਲ ਆ ਅਨਡਾਕੂਮੈਂਟ ਜਿਹਨਾਂ ਕੋਲ ਅਨਡਾਕੂਮੈਂਟ ਜਿਹੜੇ ਕਿ ਉਥੇ ਮਾਈਗ੍ਰੈਂਟਸ ਕੰਮ ਕਰ ਰਹੇ ਆ ਪਰ ਹਾਂ ਉਹਨਾਂ ਕੋਲ ਕਾਰਾਗਰੀ ਹੈਗੀ ਆ ਠੀਕ ਆ ਉਹਨਾਂ ਵਾਸਤੇ ਵੀ ਅਸੀਂ ਪਾਥਵੇ ਪ੍ਰੋਗਰਾਮ ਕਰਾਂਗੇ ਲਗਭਗ 6000 ਬੰਦੇ ਦਾ ਜਿਹੜਾ ਕਿ ਆ ਤੇ 2 ਸਾਲ ਦਾ ਜਿਹੜਾ ਕਿ ਆ ਪਲਾਨ ਹੈਗਾ 6000 ਬੰਦਾ ਸਾਲ ਦਾ ਜਿਹੜਾ ਹੈ ਜਿਹੇ ਕਹਿ ਰਿਹਾ ਇਹ ਤੇ ਆਉਣ ਵਾਲੇ ਦਿਨਾਂ ਚ ਕਲੈਰਿਟੀ ਹੋਊਗੀ ਸੋ ਮੈਂ ਇਹ ਚੋ ਪੋਜ਼ਿਟਿਵ ਪਤਾ ਕੀ ਕਹਿ ਰਿਹਾ ਇੱਕ ਪਾਸੇ ਨਿਊਜ਼ ਆ ਰਹੀਆਂ ਕਿ ਮੈਜ ਹੀ ਹੁਣ ਇਹ ਵੀ ਟਰੰਪ ਵਾਂਗੂ ਇਹਨਾਂ ਨੇ ਫੜਾ ਫੜਾ ਰਿਪੋਰਟ ਕਰ ਦੇਣੇ ਆ ਕਿ ਉਹਦੇ ਵੋਟਾਂ ਲੈਣ ਨੂੰ ਯਾਰ ਉਹ ਅਗਲੇ ਅਨਡ ਸੋ ਇਹ ਚੀਜ਼ ਤੁਸੀਂ ਆਪ ਲਰਨਿੰਗ ਲਾਉਣਾ ਯਾਰ ਤੁਸੀਂ ਕਿਉਂ ਇਹ ਚੀਜ਼ਾਂ ਨੂੰ ਮੈਨੂੰ ਕਿ ਅਸੀਂ ਆਪਾਂ ਇਹ 네ਗੈਟਿਵਿਟੀ ਆਪਾਂ ਦਾ ਸਪਰੈਡ ਕਰਦੇ ਆ ਦੂਜਾ ਅਪਡੇਟ ਤੇ ਜਿਹੜਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਆ ਤੇ ਉਹਨਾਂ ਨੇ ਵਾਸਤੇ ਸਾਫ਼ ਤੌਰ ਤੇ ਕਿਹਾ ਕਿ ਜਿਹੜੇ ਕੁਆਲੀਫਾਈਡ ਟੈਂਪਰੇਰੀ ਵਰਕਰ ਜਿਹੜੇ ਹੈਗੇ ਆ ਕੁਆਲੀਫਾਈਡ ਟੈਂਪਰੇਰੀ ਵਰਕਰ ਮੈਂ ਤੇ ਡਿਫਾਈਨ ਵੀ ਕਰਦਾ ਕਿ ਹੈਗੇ ਆ ਕਿ ਜਿਹੜੇ ਬੰਦੇ ਜਾਂ ਬੱਚੇ ਉਥੇ ਵਾਕ ਪਰਮੈਂਟ ਸੇ ਕੰਮ ਕਰ ਰਹੇ ਜਿਹਨਾਂ ਕੋਲ ਵਰਕ ਐਕਸਪੀਰੀਅੰਸ ਪਿਛਲਾ ਬੋਲਦਾ ਪਰ ਉਹਨਾਂ ਨੂੰ ਪੀਆਰ ਵਾਸਤੇ ਕੋਈ ਰਾਹ ਨਹੀਂ ਲੱਭ ਰਿਹਾ ਸਿਗਾ ਕਿਉਂਕਿ ਨਾ ਅੱਗੇ ਪੁਰਾਣੇ ਰੂਲਸ ਦੇ ਹਨ ਕਿ ਜੇ ਤੁਸੀਂ ਮਤਲਬ ਕਿ ਆਊਟਸਾਈਡਰ ਆ ਮਤਲਬ ਕਿ ਕੈਨੇਡਾ ਦੇ ਤੁਸੀਂ ਵਸਨੀਕ ਨਹੀਂ ਹੈਗੇ ਤੇ ਤੁਹਾਨੂੰ ਜੇ ਉਥੇ ਕੋਰਸ ਕਰਨ ਨੂੰ ਲਾਇਸੈਂਸ ਲੈਣ ਨੂੰ ਲਾਇਸੈਂਸ ਪਤਾ ਕਿਹੜਾ ਕਹਿ ਰਹੇ ਕਿਉਂਕਿ ਨਾ ਕੈਨੇਡਾ ਚ ਕੋਈ ਛੋਟੇ ਦਾ ਛੋਟਾ ਕੰਮ ਵੀ ਕਰਨਾ ਹੈ ਉਹਦੇ ਪਾਸੇ ਲਾਇਸੈਂਸ ਲੈਣਾ ਪੈਂਦਾ ਜਿਦਾ ਕੋਈ ਪਲੰਮਿੰਗ ਦਾ ਲਾਲੋ ਕੰਸਟਰਕਸ਼ਨ ਦਾ ਲਾਲੋ ਤੁਸੀਂ ਫੀਲ ਜਿਦਾ ਮ ਸ ਲੈਣਾ ਪੈਣਾ ਜਿਹਦਾ ਕਿ ਇੰਡੀਆ ਚ ਅਸੀਂ ਕੰਮ ਕਰਦੇ ਸਾਨੂੰ ਇੱਥੇ ਦੀ ਪੰਜਾਬ ਗਵਰਨਮੈਂਟ ਤੋਂ ਜਾਂ ਚੰਡੀਗੜ੍ਹ ਕਾਦੇ ਉੱਥੇ ਦੀ ਚੰਡੀਗੜ੍ਹ ਦੀ ਮਲਕੀ ਉੱਥੇ ਗਵਰਨਮੈਂਟ ਤੋਂ ਤੇ ਸਾਨੂੰ ਉਥੋਂ ਲਾਇਸੈਂਸ ਲੈਣਾ ਪੈਂਦਾ ਸੋ ਉਹ ਤਾਂ ਕਰਕੇ ਆ ਨਾ ਕਿ ਉਹਦਾ ਹੋਰ ਇਹਦਾ ਕੋਲ ਹੈਗਾ ਪਰ ਅੱਜ ਮੈਂ ਪਹਿਲ ਮੁੱਦੇ ਦੇ ਇੱਥੇ ਆ ਜਾਵਾਂ ਸੋ ਹੁਣ ਉਹਨਾਂ ਨੇ ਕੀ ਕਿਹਾ ਕਿ ਜੇ ਤੁਸੀਂ ਉੱਥੇ ਕੁਆਲੀਫਾਈਡ ਟੈਂਪਰਰੀ ਵਰਕਰ ਜਿਹੜੇ ਹੈਗੇ ਆ ਤਾਂ ਤੁਸੀਂ ਉੱਥੇ ਬਿਨਾ ਸਟੱਡੀ ਪਰਮਿਟ ਤੋਂ ਜਿਹੜੇ ਕੋਰਸੇ ਹੁੰਦੇ ਆ ਲਾਇਸੈਂਸ ਲੈਣ ਵਾਸਤੇ ਜਿੰਨਾਂ ਸਭ ਨੂੰ ਪਤਾ ਜਿਹੜੇ ਕਮਾਈ ਵੀ ਮੋਟੀ ਹੁੰਦੀ ਤੇ ਪੀਆਰ ਦੇ ਪਾਥਵੇ ਵੀ ਸਿੱਧੇ ਖੁੱਲਣਗੇ ਸੋ ਉੱਥੇ ਤੁਸੀਂ ਜਿਹੜੇ ਕੀ ਆ ਜਰੂਰ ਲੈ ਸਕਦੇ ਤੇ ਅੱਜ ਮੈਂ ਦੱਸ ਦਵਾ ਯਾਰ ਉਹਨਾਂ ਨੇ ਤਾਂ ਹਰ ਤਰ੍ਹਾਂ ਦੀ ਜਿਹੜੀ ਕੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਨਾ ਕੈਟਾਗਰੀਜ਼ ਵੀ ਜਿਹੜੀਆਂ ਕਿ ਖੋਲੀਆਂ ਕਿ ਕਿਹੜੀ-ਕਿਹੜੀ ਕੈਟਾਗਰੀ ਦੇ ਸਾਨੂੰ ਬੰਦੇ ਚਾਹੀਦੇ ਆ ਬੇਸਿਕ ਸਕਿਲਸ ਮੈਂ ਤਾਂ ਕਹਾਂਗਾ ਜਿਹੜੇ ਡੈਕੋਰੇਟਰਸ ਮੈਂ ਤਾਂ ਥੋੜਾ ਜਿਹਾ ਮੋਟੀਵੇਟ ਰਿਹਾ ਕਿ ਜਰੂਰ ਇਹ ਸਲਾਹ ਦੇ ਤੁਰਿਏ ਹਾਂ ਜੇ ਨਵੇਂ ਬੱਚੇ ਜਿਹਦੇ ਕੋਲ ਵਾਕਿਆ ਐਕਸਪੀਰੀਅੰਸ ਨਹੀਂ ਆ ਉਹਨੂੰ ਤਾਂ ਸੜੀ ਪਰ ਮਚਾਈਦਾ ਹੀ ਹੋਊਗਾ ਬਟ ਹਾਂ ਇਸ ਵਾਸਤੇ ਪਰ ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਰਾਹ ਹੈਗਾ ਨਾ ਕੈਨੇਡਾ ਨੇ ਬਹੁਤ ਵੱਡੇ ਲੈਵਲ ਤੇ ਦਰਵਾਜ਼ੇ ਖੋਲੇਗਾ ਤਾਂ ਇੱਕ ਚੀਜ਼ ਤਾਂ ਕੈਨੇਡਾ ਨੇ ਸਾਫ਼ ਕਰਤੀ ਆ ਕਿ ਜੇਕਰ ਤੁਹਾਡਾ ਬੱਚਾ ਜੇ ਤੁਹਾਨੂੰ ਅਸਲੀ ਟੈਨਸ਼ਨ ਆ ਰਹੀ ਹੈ ਪਤਾ ਨਹੀਂ ਕਿ ਉਹ ਕੰਮ ਤਾਂ ਸਾਰੇ ਬੱਚੇ ਕਰ ਰਹੀ ਨੇ ਪਰ ਉਹਨਾਂ ਨੂੰ ਕੰਮ ਆਪਾ ਹੁਣ ਸਿਆਣਾ ਬਨਾਲ ਕਰਨਾ ਜੋ ਕੈਨੇਡਾ ਨੂੰ ਚਾਹੀਦਾ ਉਹਦੇ ਵਿੱਚ ਕਰਨਾ ਹੁਣ ਆਪਾਂ ਸਕਿੱਲ ਸਿੱਖਣਾ ਮੈਂ ਤਾਂ ਕਹੂੰਗਾ ਜਦੋਂ ਕੰਮ ਸਿੱਖਣਾ ਹੋਵੇ ਨਾ ਮਾ ਅੱਗੇ ਵੀ ਬੱਚਿਆਂ ਨੂੰ ਕਹਿੰਦਾ ਹੁੰਦਾ ਯਾਰ ਫ੍ਰੀ ਵੀ ਕੰਮ ਕਰਨਾ ਪਵੇ ਈ ਲੱਗਾ ਮੈਂ ਤਾਂ ਕਹਾਂਗਾ ਉਹ ਬੰਦਿਆਂ ਨੇ ਲਾਇਆ ਜਿਹੜੇ ਕਿ ਅਨ ਡਾਕੂਮੈਂਟੇਟਿਡ ਬੰਦੇ ਜਿਨ੍ਹਾਂ ਕੋਲ ਪੇਪਰ ਨਹੀਂ ਹੈਗੇ ਬਟ ਉਹਨਾਂ ਕੋਲ ਸਕਿੱਲ ਹੈਗਾ ਕੈਨੇਡਾ 'ਚ ਕੰਮ ਕਰ ਰਹੇ ਆ ਕੈਨੇਡਾ ਪਤਾ ਕੀ ਕਹਿ ਰਿਹਾ ਉਹਨਾਂ ਅਸੀਂ ਉਹਨਾਂ ਵਾਸਤੇ ਆਪਣੇ ਕਾਨੂੰਨ ਬਦਲਾਂਗੇ ਸੋ ਦੇਖੋ ਨਾ ਇਹਨੂੰ ਕਹਿੰਦੇ ਆ ਨਸ਼ਾ ਲਾਉਣਾ ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ ਬੱਚਿਆਂ ਨੂੰ ਕਹਿੰਦਾ ਹੁੰਦਾ ਯਾਰ ਜੇ ਕੰਮ ਨਹੀਂ ਮਿਲਦਾ ਨਾ ਤੇ ਕੰਮ ਪਾਵਾ ਇੱਕ ਵਾਰੀ ਵੜ ਜਾਓ ਪਾਵਾ ਘਟ ਦੇ ਵੜ ਜਾਓ ਐਦਾਂ ਦਾ ਕੰਮ ਕਰੋ ਜਿਸਨ ਤੁਹਾਨੂੰ ਬੁਖਾਰ ਆ ਰਿਹਾ ਹੋਵੇ ਨਾ ਤੁਹਾਨੂੰ ਬੁਖਾਰ ਨਾ ਚੜੇ ਤੁਹਾਡੇ ਮਾਲਕ ਨੂੰ ਬੁਖਾਰ ਚੜੇ ਜਿੱਦਾਂ ਅੱਜ ਕੈਨੇਡਾ ਨੂੰ ਬੁਖਾਰ ਚੜਿਆ ਹੋਇਆ ਹੈ ਕਿ ਉਹਨਾਂ ਦੇ ਸਕਿਲਡ ਬੰਦੇ ਆ ਜਿਹਨਾਂ ਨੂੰ ਲੱਗ ਰਿਹਾ ਕਿ ਯਾਰ ਉਹਨਾਂ ਦੀ ਉਹ ਜਿਹੜਾ ਕੋਟਾ ਪੂਰਾ ਨਹੀਂ ਹੋ ਰਿਹਾ ਤੇ ਜਿਹੜੇ ਸਕਿਲਡ ਬੰਦੇ ਜੀ ਉਹਨਾਂ ਕੋਲ ਪੇਪਰ ਨਹੀਂ ਹੈਗੇ ਤੇ ਉਹਨਾਂ ਨੂੰ ਈਮਾਨਦਾਰੀ ਨਾਲ ਆਪਣਾ ਕੰਮ ਕਰਦੇ ਰਹਿਣਾ ਠੀਕ ਹੈ ਜੇ ਦਾ ਜਿਗਾੜ ਲੱਭਣਿਆ ਜੇ ਦਾ ਸ਼ਾਰਟਕਟ ਲੱਭਣਿਆ ਲੈ ਕਲ ਦੇ ਚੈਨਲ ਤੇ ਲੱਭਣਿਆ ਨਹੀਂ ਕੈਨੇਡਾ ਨੇ ਦੇਣੀ ਹੈ ਤੁਹਾਨੂੰ ਠੀਕ ਹੈ ਉਹ ਜਮਾਨਾ ਚਲਾ ਗਿਆ ਹੁਣ ਕੈਨੇਡਾ ਨੇ ਅੱਖਾਂ ਖੋਲ ਚੁੱਕਾ ਹੋਇਆ ਕੈਨੇਡਾ ਕਹਿੰਦਾ ਯਾਰ ਮਿਹਨਤ ਕਰੋ ਮੇਰੀ ਕੰਟਰੀ ਜਾ ਕੇ ਇਮਾਨਦਾਰੀ ਕਰੋ ਆਪਣੇ ਵੀ ਸੁਪਨੇ ਪੂਰੇ ਕਰੋ ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰੋ ਕਿਸੇ ਨਾਲ ਕੋਈ ਧੱਕਾ ਨਹੀਂ ਹੋਣ ਦਿੰਦੇ ਸੋ ਨਹੀਂ ਅਜੇ ਕੈਨੇਡਾ ਨੇ ਧੱਕਾ ਕੀਤਾ ਸੋ ਬੜਾ ਸ਼ਲਾਘਾਯੋਗ ਅਪਡੇਟ ਸੀਗਾ ਜੋ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਤਾਂ ਤੁਸੀਂ ਸਕਰੀਨ ਤੇ ਹਰ ਚੱਲਦੀ ਤੇ ਆਪ ਦੇਖ ਵੀ ਲਿਆ ਹੋਊਗਾ ਬਾਕੀ ਇਸ ਲਈ ਮੈਂ ਆਪਣੇ ਮ ਆਪਣੇ ਬੱਚਿਆਂ ਦੇ ਰੋਲ ਮਾਡਲ ਆਪ ਬਣੋ ਜੇ ਤੁਹਾਡਾ ਬੱਚਾ ਕਿਤੇ ਢੇਰੀ ਢਾਉਂਦਾ ਨਾ ਨੂੰ ਢੇਰੀ ਨਾ ਉੱਥੇ ਢਾਉਂਦੇ ਉਹਦੇ ਬੱਚੇ ਨੂੰ ਕਹਾਂ ਪੁੱਤ ਖੜਾ ਹੋ ਕੋਈ ਗੱਲ ਨਹੀਂ ਕੈਨੇਡਾ ਗਿਆ ਕਿਉਂ ਸੀਗਾ ਕੈਨੇਡਾ ਗਿਆ ਸੀ ਨਾ ਸਪਨੇ ਪੂਰੇ ਕਰਨ ਸਪਨੇ ਤਾਂ ਹੀ ਪੂਰੇ ਹੋਊਗਾ ਆ ਮੁੱਢਲੇ 2 3 ਤਿੰਨ ਸਾਲ ਜੇ ਸੰਭ ਲਾ ਜੇ ਪਹਿਲੇ ਨਹੀਂ ਸੰਭੇ ਨਾ ਅੱਜ ਤੋਂ ਹੀ ਮੈਂ ਕਹਿੰਦਾ 2 3 ਸਾਲ ਦਾ ਸਫਰ ਜਿਹੜਾ ਸ਼ੁਰੂ ਕਰ ਲਵੇ ਸਿਰੇ ਜਿਹੜਾ ਕਿ ਲੱਗ ਹੀ ਜਾਣਾ ਪਰ ਇੱਕ ਗੱਲ ਹੋਰ ਯਾਦ ਰੱਖਿਓ ਕਿਸੇ ਏਜੰਟ ਦੀ ਜੇਬ 'ਚ ਕਿਸੇ 엠ਪਲੋਇਰ ਦੀ ਜੇਬ 'ਚ ਕਿਸੇ ਕਿਸੇ ਵੀ ਮੈਂ ਤਕੂੰਗਾ ਵਕੀਲ ਦੀ ਜੇਬ ਦੇ ਫਰੀ ਦੇ ਵਿੱਚ ਪੀਆਰ ਲੈ ਕੇ ਜਾਓਗੇ ਮੈਂ ਤਾਂ ਕਹਾਂਗਾ ਬਿਲਕੁਲ ਜੋ ਕਿ ਕੈਨੇਡਾ ਚਾਹੁੰਦੀ ਵੀ ਹੈਗੀ ਆ ਸੋ 스ਕਿੱਲ ਸਿੱਖੋ ਮਿਹਨਤ ਕਰਦੇ ਰਹੋ ਚੰਗੀ ਆਪਣੀ ਪੜ੍ਹਾਈ ਕਰੋ ਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ ਜਾਨੀ ਰਾਜੀ ਖੁਸ਼ ਤੇ ਚੜ੍ਹਦੀ ਕਲਾ ਚ ਰਹੋਗੇ ਤੇ ਮਾਪਿਆਂ ਨੂੰ ਕਹੋਗੇ ਢੇਰੀ ਟਾਣ ਦੀ ਲੋੜ ਨਹੀਂ ਦੇਖੋ ਸਾਰੇ ਬੱਚੇ ਵਧੀਆ ਤਰੀਕੇ ਨਾਲ ਸੈਟਲ ਹੋਣਗੇ ਸੋ ਬਹੁਤ ਬਹੁਤ ਧੰਨਵਾਦ ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ تیرਤ ਜੀ ਨੇ ਸੋ تیرਤ ਜੀ ਬਹੁਤ ਬਹੁਤ ਧੰਨਵਾਦ ਸੋ ਸਕਰੀਨ ਤੇ ਨੰਬਰ ਹੈ 85578 85578 ਵਿਦਿਆਰਥੀ ਇੱਕ ਵਾਰੀ ਜ਼ਰੂਰ ਤਿਰਜੀ ਦੇ ਨਾਲ ਗੱਲ ਕਰ ਸਕਦੇ ਨੇ ਔਰ ریفیوزڈ ਵਿਦਿਆਰਥੀ ਦੁਬਾਰਾ ਫਾਈਲ ਲਾਂਚ ਕਰ ਸਕਦੇ ਨੇ ਔਰ ਜਿਨ੍ਹਾਂ ਨੇ ਅਗਲੇ ਇਨਟੇਕਸ ਦੇ ਵਿੱਚ ਫਾਈਲ ਲਾਂਚ ਕਰਨੀ ਹੈ ਉਹ ਵੀ ਸਲਾਹ مشورہ ਕਰ ਸਕਦੇ ਨੇ ਪੂਰੀ ਕਲੈਰਟੀ ਤੋਂ ਬਾਅਦ ਫੈਸਲੇ ਕਰੋ ਧੰਨਵਾਦ